ਭਾਰਤੀ ਜਨਤਾ ਪਾਰਟੀ ਸਮਾਣਾ ਵੱਲੋਂ ਅੱਜ ਸਮਾਣਾ ਦੇ ਦੁਸ਼ਹਿਰਾ ਗਰਾਊਂਡ ਦੇ ਨੇੜੇ ਵਾਲਮੀਕੀ ਜੀ ਦੇ ਮੰਦਿਰ ਦੇ ਵਿੱਚ ਅੱਜ ਇੱਕ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੌਰਾਨ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਉਹਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ ਤੇ ਉਹਨਾਂ ਦੇ ਫਾਰਮ ਭਰਨ ਦੇ ਲਈ ਇਸ ਕੈਂਪ ਦੇ ਵਿੱਚ ਜੋ ਪ੍ਰਤੀਨਿਧੀ ਮੰਡਲ ਹੈ ਸਮਾਣੇ ਦਾ, ਉਹ ਇਸ ਦੇ ਲਈ ਆਪਣੀ ਜੋ ਸੇਵਾ ਨਿਭਾ ਰਿਹਾ ਹੈ। ਆਓ ਗੱਲ ਕਰਦੇ ਹਾਂ ਸਾਡੇ ਸਮਾਣੇ ਤੋਂ ਸੁਰਿੰਦਰ ਸਿੰਘ ਖੇੜਕੀ ਜੀ ਨਾਲ। ਖੇੜਕੀ ਜੀ, ਕੀ ਕਹਿਣਾ ਚਾਹੋਗੇ, ਅੱਜ ਇਹ ਕੈਂਪ ਲਗਾਇਆ ਗਿਆ?
ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਪੰਜਾਬ 'ਚ 20 ਮਈ 2025 ਤੋਂ ਇਹ ਜਿਹੜੀ ਕੈਂਪਾਂ ਦੀ ਸ਼ੁਰੂਆਤ ਕੀਤੀ ਗਈ ਆ। ਪਟਿਆਲੇ ਜ਼ਿਲ੍ਹੇ ਵਿੱਚ ਇਕੱਲਾ ਸਮਾਣਾ ਹਲਕਾ ਚੁਣਿਆ ਗਿਆ ਅਜੇ ਤੱਕ, ਇੱਕ ਜ਼ਿਲ੍ਹੇ 'ਚ ਇੱਕ ਹਲਕਾ ਚੁਣਿਆ। ਸੋ ਸਾਡੇ ਸਮਾਣੇ ਦਾ ਜਿਹੜਾ ਨੰਬਰ ਆਇਆ, ਸਾਨੂੰ ਬਹੁਤ ਵੱਡੀ ਖੁਸ਼ੀ ਆ ਵੀ ਸਾਡੇ ਸਮਾਣੇ ਨੂੰ ਚੁਣਿਆ ਗਿਆ। ਸਮਾਣੇ ਵਿੱਚ ਅਸੀਂ ਜਿਹੜਾ ਪਹਿਲਾ ਕੈਂਪ ਆਲਮਪੁਰ ਤੋਂ ਸ਼ੁਰੂ ਕੀਤਾ ਸੀ, ਕੱਲ੍ਹ ਫਿਰ ਦੂਜਾ ਕੈਂਪ ਅਸੀਂ ਦਬਲਾਨ ਪਿੰਡ ਲਾਇਆ ਸੀ। ਦੋ ਦੋ ਤਿੰਨ ਤਿੰਨ ਪਿੰਡ ਇਕੱਠੇ ਕਰਕੇ ਅਸੀਂ ਕੈਂਪ ਲਾ ਰਹੇ ਹਾਂ। ਇੱਥੇ ਵੀ ਇਮਾਮ ਜਿਹੜਾ ਗੜ੍ਹ 'ਚ ਸਮਾਣੇ ਸ਼ਹਿਰ 'ਚ ਲਾਇਆ ਗਿਆ, ਇੱਥੇ ਵੀ ਅਸੀਂ ਆਲੇ ਦੁਆਲੇ ਜਿਹੜੇ ਦੋ ਤਿੰਨ ਬੂਥ ਨੇ, ਉਹਨਾਂ ਨੂੰ ਇਕੱਠੇ ਕਰਕੇ ਸਵੇਰੇ 10 ਵਜੇ ਤੋਂ ਸ਼ੁਰੂ ਹੋਇਆ ਆ। ਇਸ ਵਿੱਚ ਨੌ ਦੇ ਕਰੀਬ ਸਕੀਮਾਂ ਨੇ ਜਿਹੜੀਆਂ ਅਸੀਂ ਗਰੀਬ ਲੋਕ, ਜ਼ਰੂਰਤਮੰਦ ਲੋਕਾਂ ਨੂੰ ਦੇਣੀਆਂ ਨੇ, ਕਿਉਂਕਿ ਪਿਛਲੇ ਅਸੀਂ ਜਦੋਂ ਵੀ ਅਸੀਂ ਲੋਕਾਂ 'ਚ ਜਾਂਦੇ ਹਾਂ, ਲੋਕਾਂ ਦੀ ਡਿਮਾਂਡ ਸੀ ਵੀ ਕੇਂਦਰ ਸਰਕਾਰ ਦੀਆਂ ਸਕੀਮਾਂ ਸਾਨੂੰ ਨਹੀਂ ਮਿਲ ਰਹੀਆਂ, ਪੰਜਾਬ ਸਰਕਾਰ ਇਹ ਸਕੀਮਾਂ ਨੂੰ ਲਾਗੂ ਕਰਨ 'ਚ ਕੰਨੀ ਕਤਰਾ ਰਹੀ ਆ। ਸੋ ਸਾਡੀ ਪਾਰਟੀ ਨੇ, ਭਾਰਤੀ ਜਨਤਾ ਪਾਰਟੀ ਨੇ, ਅਸੀਂ ਘਰ ਘਰ ਜਾ ਕੇ ਕੈਂਪ ਲਾ ਰਹੇ ਹਾਂ। ਇਹ ਉਹਨਾਂ ਦੇ ਦੁਆਰ ਤੇ ਜਾ ਕੇ ਕੈਂਪ ਲਾ ਰਹੇ ਹਾਂ। ਉਹਨਾਂ ਨੂੰ ਜਿਹੜੀਆਂ ਜਿਹੜੀਆਂ ਵੀ ਸਹੂਲਤਾਂ ਕੇਂਦਰ ਸਰਕਾਰ ਦੇ ਰਿਹਾ, ਉਹਨਾਂ ਨੂੰ ਮੌਕੇ ਤੇ ਅਸੀਂ ਹੱਲ ਕਰ ਰਹੇ ਹਾਂ। ਮੌਕੇ ਤੇ ਫਾਰਮ ਭਰਾਏ ਜਾਂਦੇ ਨੇ, ਮੌਕੇ ਤੇ ਆਨਲਾਈਨ ਉਹਨਾਂ ਦਾ ਕੰਮ ਕੀਤਾ ਜਾਂਦਾ।
ਜਤਿੰਦਰ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਕੈਂਪ ਦੇ ਵਿੱਚ ਬੈਠੇ ਹੋ ਤੇ ਫਾਰਮ ਭਰੇ ਜਾ ਰਹੇ ਨੇ?
ਇਹ ਬੀਜੇਪੀ ਦੀ ਤਰਫੋਂ ਬਹੁਤ ਵਧੀਆ ਇੱਕ ਉਪਰਾਲਾ ਹੈ, ਹਰ ਇੱਕ ਲਾਭਪਾਤਰੀ ਤੱਕ ਜਿਹਦਾ ਜਿਹਦਾ ਹੱਕ ਹੈ ਉਹਨੂੰ ਹੱਕ ਮਿਲੇ। ਅਸੀਂ ਉਹਨਾਂ ਦੇ ਘਰ ਆਏ ਹਾਂ ਆਪਣੀ ਸਕੀਮਾਂ ਦਾ ਲਾਭ ਦੇਣ ਵਾਸਤੇ ਤੇ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਫੀਸ ਤੋਂ ਹਰ ਇੱਕ ਲਾਭਪਾਤਰੀ ਨੂੰ ਇਹਦਾ ਲਾਭ ਦਿੱਤਾ ਜਾ ਰਿਹਾ ਹੈ। ਤੇ ਮੁਹੱਲਾ ਇਮਾਮਗੜ੍ਹ ਸਭ ਤੋਂ ਜ਼ਿਆਦਾ ਆਵਾਸ ਯੋਜਨਾ ਬਹੁਤ ਵੱਡੀ ਸੰਖਿਆ 'ਚ ਇੱਥੇ ਲਾਭਪਾਤਰੀ ਉਹਦੇ ਰਹੇ ਨੇ। ਜਿਹੜੇ ਕੁਝ ਰਹਿ ਗਏ ਨੇ, ਉਹਨਾਂ ਨੂੰ ਅੱਜ ਅਸੀਂ ਕੋਸ਼ਿਸ਼ ਕਰਾਂਗੇ ਕਿ ਸਭ ਨੂੰ ਹਰ ਇੱਕ ਜਿਹੜੀ ਸਾਡੀਆਂ ਨੌ ਸਕੀਮਾਂ ਨੇ, ਆਯੁਸ਼ਮਾਨ ਸਕੀਮ, ਈ ਸ਼ਰਮ ਕਾਰਡ, ਇੱਕ ਸੋਲਰ, ਪੀਐਮ ਸੋਲਰ ਸੂਰਿਆ ਘਰ ਯੋਜਨਾ ਹੈ, ਮਹਿਲਾ ਟੂਲ ਕਿੱਟ ਹੈ, ਵਿਧਵਾ ਪੈਨਸ਼ਨ ਹੈ ਤੇ ਬੁਢਾਪਾ ਪੈਨਸ਼ਨ, ਇਹਨਾਂ ਸਭ ਦਾ ਲਾਭ ਹਰ ਇੱਕ ਲਾਭਪਾਤਰੀ ਤੱਕ, ਜਿਹੜੇ ਐਲੀਜੀਬਲ ਕੈਂਡੀਡੇਟਸ ਨੇ, ਉਹਨਾਂ ਤੱਕ ਪਹੁੰਚਾਉਣ ਦੀ ਸਾਡਾ ਉਹ ਹੈ। ਮੈਂ ਆਪਣੀ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨੇ ਇੰਨਾ ਵਧੀਆ ਕਦਮ ਚੁਣਿਆ ਇਹ ਕਿ ਵਧੀਆ ਰਹੇਗਾ ਜੀ।
ਆਮ ਤੌਰ ਤੇ ਦੇਖਿਆ ਗਿਆ ਕਿ ਫਾਰਮ ਕੈਂਪ ਲੱਗਦੇ ਨੇ, ਫਾਰਮ ਭਰੇ ਜਾਂਦੇ ਨੇ, ਤਾਂ ਉਹਦੇ ਵਿੱਚ ਫੇਰ ਬਾਅਦ ਦੇ ਵਿੱਚ ਉਹਦੇ ਤੇ ਉਹ ਨਹੀਂ ਹੁੰਦਾ, ਤੇ ਇਸ ਲਈ ਤੁਸੀਂ ਬਾਅਦ ਦੇ ਵਿੱਚ ਵੀ ਇਹਦੇ ਤੇ ਉਹ ਰੱਖੋਗੇ ਜਿਹੜੇ ਇੱਥੇ ਫਾਰਮ ਭਰੇ ਜਾ ਰਹੇ ਨੇ?
ਹਾਂ, ਇਹ ਸਾਡੇ ਆਨਲਾਈਨ ਹੈ। ਕੁਝ ਯੋਜਨਾਵਾਂ ਨੇ, ਉਹਨਾਂ ਦਾ ਲਾਭ ਹੁਣ ਹੀ ਮਿਲ ਜੂਗਾ, ਜਿਵੇਂ ਆਯੁਸ਼ਮਾਨ ਕਾਰਡ ਨੇ, ਉਹ ਅਸੀਂ ਦੇ ਕੇ ਜਾਵਾਂਗੇ ਨਾਲ ਦੇ ਨਾਲ। ਤੇ ਉਸ ਤੋਂ ਬਾਅਦ ਫੋਲੋ ਅਪ ਵੀ ਸਾਡੇ IT cell ਦੇ ਇੱਥੇ ਬੈਠੇ ਨੇ ਕੁਲਦੀਪ ਸ਼ਰਮਾ ਜੀ, ਇਹਨਾਂ ਨੇ ਦੱਸਿਆ ਕਿ ਅਸੀਂ ਫੋਲੋ ਅਪ ਵੀ ਉਹਦਾ ਰੱਖਾਂਗੇ ਬਾਅਦ 'ਚ। ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਫੋਨ ਨੰਬਰ ਦੇ ਦਾਂਗੇ, ਇਹਨਾਂ ਨਾਲ ਵੀ ਉਹ ਗੱਲ ਕਰ ਸਕਦਾ ਹੈ ਬਾਅਦ 'ਚ।
ਮਨੋਜ ਜੀ, ਕੀ ਕਹਿਣਾ ਚਾਹੋਗੇ, ਅੱਜ ਕੈਂਪ ਲਗਾਇਆ ਗਿਆ?
ਜਿਵੇਂ ਕਿ ਆਪਾਂ ਨੂੰ ਪਤਾ ਹੈ ਵੀ ਸੈਂਟਰ ਦੇ ਵਿੱਚ ਜੋ ਮੋਦੀ ਸਰਕਾਰ ਹੈ, ਉਹਨਾਂ ਦੇ ਇੱਕ ਬਹੁਤ ਵੱਡਾ ਉਪਰਾਲਾ ਹੈ ਵੀ ਸੈਂਟਰ ਸਰਕਾਰ ਆਪਕੇ ਦਰਬਾਰ। ਤੁਸੀਂ ਦੇਖ ਰਹੇ ਹੋ ਵੀ ਅਸੀਂ ਲੋਕਾਂ ਦੇ ਘਰ ਘਰ ਜਾ ਕੇ, ਜਿਵੇਂ ਆਯੁਸ਼ਮਾਨ ਕਾਰਡ ਦੀ ਆਪਾਂ ਗੱਲ ਕਰਦੇ ਹਾਂ, ਆਯੁਸ਼ਮਾਨ ਕਾਰਡ ਦੇ ਵਿੱਚ ਜਿਹੜਾ ਇੱਕ ਗਰੀਬ ਬੰਦਾ ਹੈ, ਉਹਨੂੰ 5 ਲੱਖ ਰੁਪਏ ਤੱਕ ਦਾ ਇਲਾਜ ਫ੍ਰੀ ਮਿਲ ਰਿਹਾ ਹੈ। ਕਿੰਨੀ ਵੱਡੀ ਗੱਲ ਹੈ! ਮੋਦੀ ਜੀ ਦੀ ਸੋਚ ਦੇਖੋ ਤੁਸੀਂ ਵੀ ਗਰੀਬ ਬੰਦੇ ਦਾ 5 ਲੱਖ ਰੁਪਏ ਦਾ ਇਲਾਜ, ਉਹਨਾਂ ਨੂੰ ਆਟਾ ਦਾਲ ਫ੍ਰੀ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਸਿਲੰਡਰ ਫ੍ਰੀ, ਆਵਾਸ ਫ੍ਰੀ, ਮਕਾਨ ਨੇ ਜਿਹੜੇ ਉਹ ਫ੍ਰੀ, ਮਤਲਬ ਕਿ ਇੰਨੀਆਂ ਸਕੀਮਾਂ ਜਿਹੜੇ ਸੈਂਟਰ ਗਵਰਨਮੈਂਟ ਦੀਆਂ ਨੇ, ਉਹ ਲੋਕਾਂ ਦੇ ਘਰ ਘਰ ਜਾ ਕੇ ਅਸੀਂ ਬਣਾ ਰਹੇ ਹਾਂ। ਅੱਜ ਅਸੀਂ ਭਾਰਤੀ ਜਨਤਾ ਪਾਰਟੀ ਸਮਾਣਾ ਵੱਲੋਂ ਅਸੀਂ ਅੱਜ ਇਮਾਮਗੜ੍ਹ ਦੇ ਵਿੱਚ ਕੈਂਪ ਲਾਇਆ ਹੈ ਔਰ ਤੁਸੀਂ ਦੇਖਦੇ ਹੋ ਵੀ ਬਹੁਤ ਭਾਰੀ ਸੰਖਿਆ ਦੇ ਵਿੱਚ ਸਾਡੀਆਂ ਮਹਿਲਾਵਾਂ, ਸਾਡੀਆਂ ਭੈਣਾਂ ਇਸ ਕੈਂਪ ਦਾ ਲਾਭ ਲੈ ਰਹੀਆਂ ਨੇ ਔਰ ਇਹ ਕੈਂਪ ਅਸੀਂ ਲਗਾਤਾਰ ਲਾਉਂਦੇ ਰਹਾਂਗੇ। ਇਸ ਤੋਂ ਬਾਅਦ ਵੀ ਜਿਹੜੇ ਕੋਈ ਲੋਕ ਰਹਿ ਜਾਣਗੇ, ਲਾਭਪਾਤਰੀ ਰਹਿ ਜਾਣਗੇ, ਇਸ ਤੋਂ ਬਾਅਦ ਫਿਰ ਇਹ ਭਾਰਤੀ ਜਨਤਾ ਪਾਰਟੀ ਦੁਆਰਾ ਕੈਂਪ ਲਾਇਆ ਜਾਊਗਾ। ਇਹ ਜਿਹੜਾ ਕੈਂਪ ਹੈ, ਸਾਡੇ ਹਲਕਾ ਇੰਚਾਰਜ ਸੁਰਿੰਦਰ ਸਿੰਘ ਜੀ ਖੇੜਕੀ, ਸਾਡੇ ਜਤਿੰਦਰ ਸ਼ਰਮਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇਮਾਮਗੜ੍ਹ ਦੇ ਵਿੱਚ ਇਹ ਕੈਂਪ ਲਾ ਰਹੇ ਹਾਂ। ਅਸੀਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇਹ ਪਟਿਆਲੇ ਜ਼ਿਲ੍ਹੇ ਚੋਂ ਸਮਾਣੇ ਨੂੰ ਚੁਣਿਆ। ਜੈ ਸ਼੍ਰੀ ਰਾਮ।
ਖੇੜਕੀ ਜੀ, ਅੱਜ ਇਮਾਮਗੜ੍ਹ ਦੇ ਵਿੱਚ ਕੈਂਪ ਲਗਾਇਆ ਗਿਆ ਹੈ, ਕੀ ਇਹ ਇਸੇ ਤਰਜ਼ ਦੇ ਉੱਤੇ ਹੋਰ ਜਿਹੜੀਆਂ ਸਮਾਣੇ ਦੇ ਵਾਰਡ ਨੇ, ਉਹਨਾਂ ਦੇ ਵਿੱਚ ਵੀ ਕੈਂਪ ਲਗਾਏ ਜਾਣਗੇ?
ਬਿਲਕੁਲ, ਅਸੀਂ ਸਾਡੇ ਪੰਜ ਮੰਡਲ ਨੇ ਸਮਾਣੇ ਹਲਕੇ 'ਚ, ਅਸੀਂ ਇੱਕ ਦਿਨ ਇੱਕ ਮੰਡਲ ਨੂੰ ਦੇਣਾ ਹੁੰਦਾ। ਹੁਣ ਸਾਡਾ ਅੱਜ ਤੀਜਾ ਮੰਡਲ ਆ, ਇਹ ਤੋਂ ਬਾਅਦ ਅਸੀਂ ਜਿਹੜਾ ਰਾਮਨਗਰ ਮੰਡਲ ਆ, ਉੱਥੇ ਜਾਵਾਂਗੇ। ਉਹ ਕੱਲ੍ਹ ਨੂੰ ਅਸੀਂ ਪਿੰਡ ਚੁਣਿਆ ਗਾਜੇਵਾਲ ਚੁਦਹਿਰਾ। ਉਹ ਤੋਂ ਬਾਅਦ ਅਗਲਾ ਮੰਡਲ ਜਿਹੜਾ ਆਊਗਾ ਉਹ ਡਕਾਲੇ, ਉਹ ਡਕਾਲੇ ਚੁਣਿਆ। ਹਰ ਪੰਜਵੇਂ ਦਿਨ ਵਾਰੀ ਆਇਆ ਕਰੂਗੀ। ਸਾਰੇ ਜਿੰਨੇ ਵੀ ਸਾਡੇ ਬੂਥ ਨੇ, ਹਰ ਇੱਕ ਬੂਥ ਜਾਵਾਂਗੇ, ਸਾਰਿਆਂ ਦੇ ਕੰਮ ਮੌਕੇ ਤੇ ਅਸੀਂ ਕਰਾਂਗੇ। ਇੱਕ ਬੇਨਤੀ ਹੋਰ।
ਸਰ, ਠਹਿਰ ਕੇ ਕਰਦਾ ਜੀ ਮੈਂ, 5 ਮਿੰਟ। ਦੱਸੋ।
ਆਧਾਰ ਕਾਰਡ ਹੈਗਾ ਤੁਹਾਡਾ?
ਇਹਦੇ ਪਿੱਛੇ ਕਿਹੜੇ ਅੱਖਰ ਤੇ ਨੇ? ਨੰਬਰ ਆ ਤੁਹਾਡੇ ਕੋਲੇ?
ਲਿਖਾ ਦੋ ਨੰਬਰ।
ਮੈਂ ਲਿਖਾ ਦੇ ਯਾਰ।
ਕਿੱਥੇ ਲਿਖਵਾਉਣਾ?
ਕੋਈ ਗੱਲ ਨਹੀਂ।
ਫੋਨ ਦਿਖਾ ਦੋ।
ਇੱਕ ਨੰਬਰ
ਵੀ ਉਹਦੇ ਵੀ ਲੋੜ ਨਹੀਂ, ਕੰਮ ਕੰਮ ਕਰਨਾ ਚਾਹੀਦਾ।
ਯਾਰ ਕੀ ਹੈ ਆਪਣਾ?
ਉਹ ਐਂਟਰੀਆਂ 27 ਹੋਈਆਂ ਨੇ, ਬੰਦੇ ਵੱਧ ਆ ਗਏ।
ਹੋਰ ਬੰਦੇ ਭੇਜਦੇ ਹੈਗੇ, ਠੀਕ ਹੈ ਨਾ? ਫਿਰ ਵੀ ਕੈਂਪ ਲੱਗਦਾ ਹੈ।
ਆਮ ਦਾ
ਤੋਂ ਬਾਅਦ 12 ਲੱਗਦੇ ਨੇ।
ਕੈਂਪ ਲੱਗਦੇ ਰਹਿਣਗੇ ਜਿੱਥੇ ਮਰਜ਼ੀ ਆ ਜਾਓ।
ਕੱਲ ਸ਼ਾਮ ਨੂੰ ਯਾਤਰਾ ਨਿਕਲਦੀ ਹੈ ਤਿਰੰਗਾ। 2 ਮਿੰਟ।
ਜੀ ਨੂੰ ਆਪਾਂ ਕਿਹੜਾ ਕੋਈ ਪੈਸਾ ਲੈਣਾ ਜੀ?
ਇਹਨੇ ਹਿੰਟ ਤਾਂ ਦੇ ਦੋ ਨਾ ਵੀ ਆਪਾਂ ਇੱਥੇ ਜੇ ਕਿਸੇ ਨੂੰ ਦਿਖਾਈਏ ਕੋਈ ਡਾਕਟਰ ਪੁੱਛੇਗਾ ਕੋਈ।
ਦਵਾਂਗੇ ਜੀ, ਕਾਰਡ ਭੇਜਾਂਗੇ।
ਇਧਰ ਐਂਟਰੀਆਂ ਕਰਾ ਲਓ ਭਾਈ। ਆਧਾਰ ਕਾਰਡ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਮਹੱਲੇ ਦੇ ਵਿੱਚ ਕੈਂਪ ਲਗਾਇਆ ਗਿਆ ਹੈ ਤੇ ਫਾਰਮ ਭਰੇ ਜਾ ਰਹੇ ਨੇ ਆਨਲਾਈਨ।
ਸੋ ਸਭ ਤੋਂ ਪਹਿਲਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਾਡੇ ਸਤਿਕਾਰਯੋਗ ਸੁਰਿੰਦਰ ਸਿੰਘ ਸੇਠੀ ਜੀ, ਸ਼ਰਮਾ ਜੀ, ਸਾਡੇ ਨਾਲ ਸਾਡੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਸਾਹਿਬਾਨ ਆਏ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸਮਾਣੇ ਵਿੱਚ ਮਹੱਲਾ ਇਮਾਮਗੜ੍ਹ ਦੇ ਵਿੱਚ ਇੱਕ ਕੈਂਪ ਲਾਇਆ, ਜਿਸ ਦੇ ਵਿੱਚ ਸ਼ਰਮ ਕਾਰਡ, ਆਯੁਸ਼ਮਾਨ ਕਾਰਡ, ਸ਼ਹਿਰੀ ਆਵਾਸ ਯੋਜਨਾ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਦੇ ਜਿਹੜੇ ਫਾਰਮ ਭਰੇ ਜਾ ਰਹੇ ਹਨ ਤੇ ਮੌਕੇ ਤੇ ਹੀ ਲੋਕਾਂ ਨੂੰ ਕਾਰਡ ਬਣਾ ਕੇ ਦਿੱਤੇ ਜਾ ਰਹੇ ਹਨ। ਸੋ ਇਸ ਲਈ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੋਦੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਕੀਮ ਗਰੀਬਾਂ ਦੇ ਘਰ ਤੱਕ ਪਹੁੰਚਾਈ। ਧੰਨਵਾਦ।